ਜੀ ਇਹ ਗੁਰਦੁਆਰਾ ਲੰਗਰ ਸਾਹਿਬ ਸ੍ਰੀ ਹਜੂਰ ਸਾਹਿਬ ਨੰਦੇੜ ਸੰਤ ਪਾਪਾ ਨਰਿੰਦਰ ਸਿੰਘ ਤੇ ਸੰਤ ਪਾਪਾ ਬਰਬਿੰਦਰ ਸਿੰਘ ਉਹਨਾਂ ਦੀ ਤਰਫ ਤੇ ਇਹ ਲੰਗਰ ਲੱਗਿਆ ਜੀ। ਗੁਰਦੁਆਰ ਸਾਹਿਬ ਦੀ ਧਰਤੀ ਤੇ ਪਹਿਲੀ ਵਾਰ ਇਹ ਅਜਿਹਾ ਲੰਗਰ ਲਗਾਇਆ ਗਿਆ ਹੈ। ਕੀ ਕਹਿਣਾ ਚਾਹੋਗੇ? ਇਹ ਪਹਿਲੀ ਵਾਰੀ ਗੁਰੂ ਮਿਰੋ ਸਾਹਿਬ ਦੀ ਧਰਤੀ ਤੇ ਪਹਿਲੀ ਵਾਰੀ ਲੰਗਰ ਲੱਗਿਆ। ਇਸ ਤੋਂ ਪਹਿਲਾਂ ਸੁਲਤਾਨਪੁਰ ਲੋਧੀ ਲੱਗਿਆ ਸੀ 550 ਸਾਲ ਪਹਿ। ਇਹ 450 ਸਾਲਾ ਗੁਰੂ ਅਮਰਦਾਸ ਮਹਾਰਾਜ ਦੀ ਜੋਤੀ ਜੋਦ ਸਾਵਲੇ ਉਧਾਰ ਤੇ ਲਗਾਈ। ਭਈ ਕਿਦਨ ਤੋਂ ਲੰਗਰ ਦੀ ਸੇਵਾ ਚੱਲ ਰਹੀ ਹੈ ਕਿੰਨੇ ਦਿਨ ਚੱਲੇਗੀ ਇਹ 13 ਤਰੀਕ ਤੋਂ ਲੈ ਕੇ 19 ਤਰੀਕ ਤੱਕ ਚੱਲਣਾ ਹੈ ਦੇਖਿਆ ਜਾਵੇ ਕਿ ਕਾਫੀ ਸੰਗਤਾਂ ਦੀ ਆਮਦ ਹੈ ਇਸ ਲੰਗਰ ਦੇ ਵਿੱਚ ਤਾਂ ਜਿਹੜੇ ਫਿਰ ਪ੍ਰਬੰਧ ਨੇ ਕਿੰਨੇ ਵਜੇ ਤੋਂ ਸ਼ੁਰੂ ਹੋ ਜਾਂਦਾ ਹੈ ਇਹ ਜਿਹੜਾ ਸਾਰਾ 버ਗਰ ਪੀਜਾ ਤਿਆਰ ਹੋਣੇ ਕਿੰਨੇ ਵਜੇ ਤੋਂ ਸ਼ੁਰੂ ਕਰਦੇ ਸਵੇਰੇ ਅਸੀਂ 6 ਵਜੇ ਤੋਂ ਸੈਂਡਵਿਚ ਚਾਲੂ ਕਰਦੇ ਹਾਂ 6 ਵਜੇ ਤੋਂ 10 ਵਜੇ ਤੱਕ ਸਾਡਾ ਸੈਂਡਵਿਚ ਚਾਲੂ ਹੁੰਦਾ ਹੈ ਉਸ ਤੋਂ ਬਾਅਦ ਪੀਜਾ ਤੇ 버ਗਰ ਤੇ ਇਹ ਕੰਟੀਨਿਊ ਚਾਲੂ ਰਹਿੰਦਾ ਠੜਾ ਰਾਤ ਦੇ 12 ਵਜੇ ਤੱਕ 1 ਵਜੇ ਤੱਕ ਜਿਹਨੂੰ ਚੱਲ ਸੰਗਤ पे ਇੱਥੇ ਰਹਿੰਦੀ ਐ ਜਿਹੜੀ ਇਹ ਸੇਕ ਸੰਗਤਾਂ ਆ ਰਹੀਆਂ ਨੇ ਕੀ ਅਪੀਲ ਕਰਨਾ ਚਾਹੋਗੇ ਉਹਨਾਂ ਨੂੰ ਤੁਸੀਂ ਉਹਨਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਵੱਧ ਤੋਂ ਵੱਧ ਸਿੱਖੀ ਧਰਮ ਵਿੱਚ ਆਓ ਸਿੱਖ ਆਪਣੇ ਆਪਣੇ ਸਿੱਖੀ ਧਰਮ ਨੂੰ ਫੋਲੋ ਕਰੋ ਅਮਰ ਸੇਕੋ ਬਾਣੀ ਪੜੋ ਗੁਰੂ ਵਾਲੇ ਬਣੋ ਤੇ ਆਪਣੇ ਮਾਰੇ ਗਰੁੱਪ ਮਹਾਰਾਜ ਦੇ ਚੱਲ ਨਹੀਂ ਲੱਗੋ ਭਾਈ ਆਪਣਾ ਕੀ ਨਾਮ ਹੈ ਜੀ ਮੇਰਾ ਨਾਮ ਜਤਿੰਦਰਪਾਲ ਸਿੰਘ ਕਾਲੋਂ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਤੋਂ ਕਾਲੋਂ ਸਾਹਿਬ ਜੀਤੋਗੇ ਪਹਿਲੀ ਵਾਰੀ ਇਸ ertidite ਉਪਰ ਆਲਾ ਇਹ ਲੰਗਰ ਜਿਹੜਾ ਚੱਲ ਰਿਹਾ ਹੈ ਕਿਦੋਂ ਤੋਂ ਲੰਗਰ ਸਵੇਰੇ ਸਵੇਰੇ ਸ਼ੁਰੂਆਤ ਹੁੰਦੀ ਹੈ ਤਾਂ ਕਿਹੜੀ ਕਿਹੜੇ ਦੇ ਵਿੱਚ ਪਦਾਰਥਾ ਜਿਹੜੇ ਸਿੱਖ ਸੰਤਾਂ ਨੂੰ ਜਿਹੜੇ ਵਰਤੇ ਜਾ ਰਹੇ ਸਵੇਰੇ ਅਸੀਂ 6 ਵਜੇ ਸ਼ੁਰੂ ਕਰ ਦਿੰਦੇ ਆ ਸੈਂਡਵਿਚ ਉਸ ਤੋਂ ਬਾਅਦ 버ਗਰ ਨਾਲ ਹੀ ਪੀਜਾ ਸ਼ੁਰੂ ਕਰ ਦਿੰਦੇ ਆ ਤੇ ਰਾਤ ਦੇ 12 1 ਵਜੇ 2 ਵਜੇ ਜਦੋਂ ਸੰਗਤ ਘਰਾਂ ਨੂੰ ਚਲੀ ਜਾਂਦੀ ਹੈ ਫਿਰ ਅਸੀਂ ਬੰਦ ਕਰਦੇ ਆ ਪੂਰਾ ਫੁੱਲ ਵੈਸੇ ਸਾਨੂੰ ਬਾਬਾ ਨਿਰੰਦਰ ਸਿੰਘ ਜੀ ਦਾ ਹੁਕਮ ਹੈ ਕਿ 24 ਘੰਟੇ ਇੱਥੇ ਕੋਈ ਵੀ ਆਵੇ ਤਾਂ ਉਹਨੂੰ ਸ਼ਿਕਾਇਤ ਬਗੈਰ ਸ਼ਿਕਾਇਤ ਨਹੀਂ ਭੇਜਣਾ ਜਿੰਨਾ ਪੀਜਾ ਬਣਦਾ ਹੈ ਡੇਲੀ ਹਰ ਰੋਜ਼ 2598 ਪੀਜੇ 1 ਘੰਟੇ 'ਚ ਨਿਕਲਦੇ ਆ 1 ਘੰਟੇ 'ਚ 2598 ਪੀਜੇ ਨਿਕਲਦੇ ਆ 8 ਇੰਚੀ ਤੇ 버ਗਰ ਨਿਕਲਦਾ ਤਕਰੀਬਨ 1900 2000 ਦੇ ਵਿੱਚ 1 ਘੰਟੇ 'ਚ ਤੇ ਤੁਸੀਂ ਹਿਸਾਬ ਲਾ ਲਓ ਕਿ ਜੇ ਅਸੀਂ 15 ਘੰਟੇ ਚਲਾਉਨੇ ਹੋ ਤਾਂ ਕਿੰਨੇ-ਕਿੰਨੇ ਹਜ਼ਾਰ ਬਣ ਜਾਂਦਾ ਇਹ ਵਰਲਡ ਦੇ ਵਿੱਚ ਸਭ ਤੋਂ ਵੱਡਾ ਲੰਗਰ ਹੈ